Video ਵੇਖਣ ਵਾਲੇ ਕਿਸਾਨ ਵੀਰਾਂ ਨੂੰ ਸਤਿ ਸ੍ਰੀ ਅਕਾਲ। ਮੈਂ ਗੁਰਮੀਤ ਸਿੰਘ, ਪਿੰਡ Kauni, ਬਲਾਕ ਗਿੱਦੜਬਾਹਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਪੰਜਾਬ। ਵੀਰੋ, ਕਿਸਾਨ ਵੀਰੋ, ਗੱਲ ਕਰਦੇ ਆਂ ਅੱਜ ਜਿਹੜੀ ਇਹ ਆਪਾਂ ਖੇਤੀ ਦੇਖ ਰਹੇ ਆਂ, ਇਹ 1401 ਦਾ ਬਰੀਡਰ ਬੀਜ ਹੈ। ਇਸ ਨੂੰ ਇੱਕ ਵੀ ਝੰਡੇ ਪੱਤੇ ਦਾ ਪੌਦਾ ਨਹੀਂ ਆਇਆ। ਅਸੀਂ ਪਿਛਲੇ ਸਾਲ ਜਿਨ੍ਹਾਂ ਵੀਰਾਂ ਨੂੰ ਫਾਊਂਡੇਸ਼ਨ ਜਾਂ ਸਰਟੀਫਾਈਡ ਕਿਸਾਨਾਂ ਨੂੰ ਅਸੀਂ ਬੀਜ ਦਿੱਤਾ ਸੀ, ਸਾਡੇ ਬੀਜ ਦੇ ਵਿੱਚ ਕੋਈ ਵੀ ਝੰਡਾ ਪੌਦਾ ਨਹੀਂ ਆਇਆ। ਮੰਨ ਲਿਆ ਜਾਵੇ ਕੋਈ ਕਿੱਲੇ ਦੇ ਵਿੱਚ ਕੋਈ 5-4 ਕੋਈ ਜੜ੍ਹਾਂ ਟੁੱਟ ਜਾਂਦੀਆਂ ਜਾਂ ਕੋਈ ਖਾਦ ਵਗੈਰਾ ਜ਼ਿਆਦਾ ਪੈ ਜਾਂਦੀ ਆ ਤਾਂ ਗੱਲ ਵੱਖਰੀ ਹੈ। ਜੋ ਕਿਸਾਨਾਂ ਨੂੰ ਬੀਜ ਦਿੰਦੇ ਆ ਤਨਦੇਹੀ ਤੇ ਇਮਾਨਦਾਰੀ ਨਾਲ, ਕਿਉਂਕਿ ਕਿਸਾਨ ਦੀ ਉਹ ਫਸਲ ਹੁੰਦੀ ਆ। ਸਾਡਾ ਤਾਂ ਕੋਈ 4 ਕਿਲੋ ਮੁੱਛਲ ਦੇ ਬੀਜ ਨਾਲ, 3 ਕਿਲੋ ਨਾਲ ਇੱਕ ਕਿੱਲਾ ਲੱਗ ਜਾਂਦਾ, ਕੋਈ 2-400 ਦੀ ਖੇਡ ਹੁੰਦੀ ਆ ਕਮਾਈ ਦੀ, ਤੇ ਕਿਸਾਨ ਦੀ ਉਹ ਸਾਲ ਭਰ ਦੀ ਫਸਲ ਕਿੱਲੇ ਦੀ ਲੱਖ ਰੁਪਏ ਦੇ ਆਸੇ-ਪਾਸੇ ਫਸਲ ਹੁੰਦੀ ਹੈ। ਜੇ ਇਹਦੀ ਗੱਲ ਕਰੀਏ ਕਿਸਾਨ ਵੀਰੋ, ਇਹ 6 ਜੁਲਾਈ ਦਾ ਲੱਗਿਆ ਹੋਇਆ ਹੈ। 6 ਜੁਲਾਈ ਦਾ ਲੱਗ ਕੇ ਅੱਜ ਇਹਨੂੰ 55, 56, 56, 57 ਦਿਨਾਂ ਦੀ ਖੇਤੀ ਹੈ ਇਹ। ਕਿਸਾਨ ਵੀਰੋ, ਜਿਹੜਾ ਸਾਡਾ ਖੇਤ ਹੈ ਬਿਲਕੁਲ ਇਹ ਸੜਕ ਦੇ ਨਾਲ, ਨਹਿਰ ਦੇ ਨਾਲ, Kauni ਤੋਂ ਖਿੜਕੀਆਂ ਵਾਲੇ ਰੋਡ ਤੇ ਹੈ। ਇੱਥੇ ਮੇਰੇ ਆਸ ਆਂਢੀ ਗੁਆਂਢੀ ਕਿਸਾਨ ਔਰ ਲੰਘਣ ਟੱਪਣ ਵਾਲੇ ਵੀ ਵੇਖਦੇ ਆ। ਪਿਛਲੀ ਵਾਰ ਵੀ ਜਿਹੜਾ ਸਾਡਾ ਇੱਥੇ 1401 ਦਾ ਇਹ ਫੀਲਡ ਸੀ, ਬਹੁਤ ਹੀ ਖਿੱਚ ਦਾ ਕੇਂਦਰ ਬਣਿਆ ਰਿਹਾ ਹੈ। ਖਿੱਚ ਦਾ ਕੇਂਦਰ ਕਿ ਸਾਨੂੰ ਦੂਰੋਂ ਦੂਰੋਂ ਕਿਸਾਨ ਆਉਂਦੇ ਸੀ ਜਿਹੜੇ ਬੀਜ ਲੈਣ 17 18 ਦਾ। ਕਿਸਾਨ ਤੋਂ ਕਿਸਾਨ ਅਸੀਂ ਬੀਜ ਵੇਚਦੇ ਹਾਂ। ਜਿਹੜੇ ਵੀ ਕਿਸਾਨ ਬੀਜ ਲੈਣ ਆਉਂਦੇ ਸੀ, ਉਹ ਕਹਿੰਦੇ ਸੀ ਵੀ ਇੱਕ ਨਹਿਰ ਦੇ ਨਾਲ ਖੇਤ ਆ ਜਿਹੜਾ ਬਿਲਕੁਲ ਹਰਿਆ ਭਰਿਆ, ਵੀ ਬਹੁਤ ਸਰਨ ਵੇਲੇ ਵੀ ਹਰਾ ਭਰਾ। ਤੇ ਜਿੱਥੇ ਅਸੀਂ ਪਿਛਲੇ ਸਾਲ ਵੀ ਕਿਸਾਨ ਵੀਰੋ ਜਿੱਥੇ ਖੇਤੀ ਲੋਕਾਂ ਨੇ ਕੀਤੀ ਸੀ, ਖਿੱਚ ਦਾ ਕੇਂਦਰ ਹੈ, ਤੇ ਇਸ ਵਾਰ ਵੀ ਖਿੱਚ ਦਾ ਕੇਂਦਰ ਹੈ। ਹੋਰ ਇਲਾਕਿਆਂ 'ਚ ਸਾਨੂੰ ਜਦੋਂ ਫੋਨ ਆਉਂਦੇ ਆ, ਕਹਿੰਦੇ ਆ ਵੀਰੋ ਵੀ ਬਹੁਤ ਜ਼ਿਆਦਾ ਫੁੱਟ ਰੁੱਟ ਆਇਆ, ਤੁਹਾਡਾ ਵੀ ਇੱਕ ਬਚਿਆ। ਇਹਦੇ ਤੋਂ ਤੁਹਾਨੂੰ ਅੱਗੇ ਵੀ ਵੱਖ-ਵੱਖ ਵੀਡੀਓ ਪਾਉਂਦੇ ਰਵਾਂਗੇ। ਵੀਡੀਓ ਵਧੀਆ ਲੱਗੇ ਤਾਂ please like, share, channel subscribe ਕਰਨਾ, ਆਪ ਜੀ ਦੇ ਅਤੀ ਧੰਨਵਾਦੀ ਹੋਵਾਂਗੇ। ਛੋਟੀ ਤੋਂ ਛੋਟੀ ਵੀਡੀਓ ਪਾ ਰਹੇ ਹਾਂ ਕਿਸਾਨ ਵੀਰੋ।